ਤਿੰਨ ਚਾਰ ਸਾਲਾਂ ਤੋਂ ਇੱਥੇ ਆ ਕੇ ਵਰਲਡ ਹਾਰਟ ਡੇ ਨੂੰ ਇਹਨਾਂ ਨਾਲ ਸੈਲੀਬ੍ਰੇਟ ਕਰਦੇ ਆ। hundred plus countries and millions ਜਿਹੜੇ ਲੋਕ ਆ, ਉਹ ਵਰਲਡ ਹਾਰਟ ਡੇ ਨੂੰ ਸੈਲੀਬ੍ਰੇਟ ਕਰਦੇ, ਪਰ ਆਪਣੇ ਜ਼ਿਲ੍ਹੇ ਵਿੱਚ ਲਿਵਾਸਾ ਦੀ ਜਿਹੜੀ ਟੀਮ ਹੈ, ਉਹ ਹਰ ਸਾਲ ਵਰਲਡ ਹਾਰਟ ਡੇ ਨੂੰ ਸੈਲੀਬ੍ਰੇਟ ਕਰਦੀ ਹੈ। ਔਰ
ਕਾਜ਼ ਹੈ ਕਿ ਫਿਜ਼ੀਕਲ ਐਕਟੀਵਿਟੀ ਘੱਟ ਗਈ ਹੈ। ਫਿਜ਼ੀਕਲ ਐਕਟੀਵਿਟੀ ਦੇ ਘਟਣ ਦੇ ਨਾਲ ਵੀ ਇਹ ਜੋ ਹਾਰਟ ਅਟੈਕਸ ਹੈ, ਉਹ ਇੰਕਰੀਜ਼ ਹੋ ਰਹੇ ਹੈ। ਪਹਿਲਾਂ ਲੋਕੀ ਕਾਫੀ ਫਿਜ਼ੀਕਲ ਐਕਟੀਵਿਟੀ ਕਰਦੇ ਸੀ, ਅੱਜ ਕੱਲ੍ਹ ਕਾਫੀ ਘੱਟ ਗਈ ਹੈ। ਲੋਕੀ ਵੀਡੀਓ ਗੇਮਸ ਵਗੈਰਾ, ਟੀ ਵੀ ਦਾ ਇਹ ਸਭ ਉਪਯੋਗ ਜ਼ਿਆਦਾ ਹੁੰਦਾ ਹੈ।
ਤਿੰਨ ਕੋਈ ਚੀਜ਼ਾਂ ਤੁਸੀਂ ਚਾਹੁੰਦੇ ਹੋ ਕਿ ਛੱਡ ਦਿਓ, ਅਵੋਇਡ ਕਰੋ ਤਿੰਨ ਚੀਜ਼ਾਂ ਸਪੈਸੀਫਿਕਲੀ, ਤੇ ਤਿੰਨ ਚੀਜ਼ਾਂ, ਤਿੰਨ ਆਦਤਾਂ ਗ੍ਰਹਿਣ ਕਰ ਲਓ, ਉਹਦੇ ਬਾਰੇ ਕੀ ਕਹੋਗੇ? ਤਿੰਨ ਚੀਜ਼ਾਂ ਛੱਡਣੀਆਂ, ਤਿੰਨ ਚੀਜ਼ਾਂ ਅਪਣਾਉਣੀਆਂ
ਦੇਖੋ, ਤਿੰਨ ਚੀਜ਼ਾਂ ਬਿਲਕੁਲ ਛੱਡਣੀਆਂ ਜਿਹੜੀਆਂ ਹੈ, ਉਹ ਤਾਂ ਨਸ਼ੇ, ਜਿੱਦਾਂ ਕਿ ਸਮੋਕਿੰਗ, ਡਰਿੰਕਿੰਗ, ਠੀਕ ਹੈ, ਆਇਲ ਘੱਟ ਤੋਂ ਘੱਟ ਯੂਜ਼ ਕਰੋ ਅਤੇ ਤੀਜਾ ਸਵੀਟ ਚੀਜ਼ਾਂ, ਮਿੱਠੀਆਂ। ਇਹ ਤਿੰਨ ਚੀਜ਼ਾਂ ਸਾਨੂੰ।
ਤੇ ਤਿੰਨ ਚੀਜ਼ਾਂ ਅਡਾਪਟ ਕਿਹੜੀਆਂ ਕਰਨੀਆਂ ਨੇ?
Fruits and vegetables, regular physical activity ਅਤੇ ਸਟ੍ਰੈਸ ਫਰੀ।
ਤਿੰਨ ਚੀਜ਼ਾਂ ਛੱਡ ਦਿਓ, ਤਿੰਨ ਚੀਜ਼ਾਂ ਅਡਾਪਟ ਕਰ ਲਓ, ਤੁਹਾਨੂੰ ਕੀ ਲੱਗਦਾ ਕਿਹੜੀਆਂ ਕਿਹੜੀਆਂ ਹੋਣੀਆਂ ਚਾਹੀਦੀਆਂ?
पहली पहली है कि मतलब बेसिकली आपको, हाँ, कि मतलब आपकी जो डाइट के ऊपर बहुत अच्छी तरह ध्यान देना चाहिए, पहली बात। और दूसरी है जो आजकल की मतलब जो कि मतलब रेगुलर एक्सरसाइज वगैरह जो होता है वो करते नहीं है, उसको रोज़ आप रेगुलर एक्सरसाइज का एक्टिविटी तो इम्प्रूव तो करना चाहिए। और तीसरी बात जो हैगा तो स्ट्रेस जो है।
ਇਹਨਾਂ ਦੋਨਾਂ ਨੇ ਕਿਹਾ ਕਿ ਸਟ੍ਰੈਸ ਘਟਾਓ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇੱਕ ਨਾ ਸਟ੍ਰੈਸ ਪੇਸ਼ੈਂਟ ਨੂੰ ਉਦੋਂ ਵੀ ਆਉਂਦਾ ਜਦੋਂ ਵੱਡੇ ਹਸਪਤਾਲ 'ਚ ਆਉਂਦਾ ਕਿ ਬਿੱਲ ਵੱਡਾ ਨਾ ਬਣ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
जी सर। सर, लास्ट ईयर भी हम लोगों ने एक ये कन्वर्सेशन किया था। सो मेरे हिसाब से, और मैं सारे जनता को ये मैसेज कन्वे करना चाहूँगा कि बिल्डिंग देख के जज ना करें कि ये अस्पताल महंगा है।
ਹੂੰ ਹੂੰ
हमारे जो प्राइसेस हैं बहुत रीज़नेबल हैं। आप आके अपना हेल्थ चेकअप करा सकते हैं और बहुत ही I mean reasonable price पे, बहुत सस्ते रेट पे अ, हम यहाँ पे ट्रीटमेंट करते हैं।
ਕਹਿੰਦੇ ਕਿ ਨਾ ਜ਼ਿਆਦਾ ਖਾਓ ਨਾ ਘੱਟ ਖਾਓ, ਸਹੀ ਮਾਤਰਾ ਵਿੱਚ ਫੂਡ ਨੂੰ ਕਰੋ ਈਟ। ਦੋਸਤੋ, ਜੇ ਹਰ ਰੋਜ਼ ਜੰਕ ਫੂਡ ਖਾਓਗੇ ਤਾਂ ਤੁਸੀਂ ਖੁਦ ਨੂੰ ਹੀ ਕਰੋਗੇ ਚੀਟ। ਦੋਸਤੋ, ਜੇ ਤੁਹਾਡਾ ਦਿਲ ਤੰਦਰੁਸਤ ਰਹੇਗਾ ਤਾਂ ਪੂਰੀ ਬਾਡੀ ਤੰਦਰੁਸਤ ਰਹੇਗੀ, ਤੇ ਅੱਜ ਵਰਲਡ ਹਾਰਟ ਡੇ ਦਾ ਥੀਮ ਵੀ ਇਹੀ ਹੈ, don't miss the beat ਦੋਸਤੋ, don't miss the beat ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਵਰਲਡ ਹਾਰਟ ਡੇ ਹੈ ਔਰ ਅੱਜ ਦੀ ਥੀਮ ਹੈ don't miss the beat, ਤੇ ਅਸੀਂ ਪਹੁੰਚੇ ਹਾਂ ਲਿਵਾਸਾ ਵਿਖੇ।
ਔਰ ਲਿਵਾਸਾ ਵਿਖੇ ਅੱਜ ਕਾਰਡੀਓਵੈਸਕੂਲਰ ਡਿਸੀਜ਼ ਦੇ ਉੱਤੇ ਲੋਕਾਂ ਨੂੰ ਜਾਗਰਤ ਕੀਤਾ ਜਾਂਦਾ, ਕਿਉਂਕਿ ਇਹ ਲੀਡਿੰਗ ਕਾਜ਼ ਹੈ। ਹਰ ਸਾਲ ਵੀਹ ਪੁਆਇੰਟ ਪੰਜ ਮਿਲੀਅਨ ਲੋਕ ਜਿਹੜੇ ਆ ਆਪਣੀ ਜਾਨ ਗਵਾ ਦਿੰਦੇ ਆ ਕਾਰਡੀਓਵੈਸਕੂਲਰ ਡਿਸੀਜ਼ ਕਰਕੇ, ਤੇ ਇੱਥੇ ਲੋਕਾਂ ਨੂੰ ਐਂਕਰੇਜ ਕਰਦੇ ਆ, ਜਾਗਰਤ ਕਰਦੇ ਆ ਤਾਂ ਜੋ ਦਿਲ ਦੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਣ। ਔਰ ਖਾਸ ਗੱਲ ਇਹ ਹੈ ਕਿ ਫ੍ਰੀ 'ਚ ਜਾਗਰਤ ਕਰਦੇ ਆ ਔਰ ਦੱਸਦੇ ਆ, ਡਾਕਟਰ ਹੀ ਦੱਸਦੇ ਆ ਕਿ ਦਵਾਈਆਂ ਤੋਂ ਬਿਨਾਂ ਤੁਸੀਂ ਕਿਵੇਂ ਆਪਣਾ ਇਲਾਜ ਕਰਨਾ। ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਕ੍ਰੈਡਿਟ ਜਾਂਦਾ। ਅਸੀਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਇੱਥੇ ਆ ਕੇ ਵਰਲਡ ਹਾਰਟ ਡੇ ਨੂੰ ਇਹਨਾਂ ਨਾਲ ਸੈਲੀਬ੍ਰੇਟ ਕਰਦੇ ਆ। ਸੌ ਪਲੱਸ ਕੰਟਰੀਜ਼ ਐਂਡ ਮਿਲੀਅਨਸ ਜਿਹੜੇ ਲੋਕ ਆ ਉਹ ਵਰਲਡ ਹਾਰਟ ਡੇ ਨੂੰ ਸੈਲੀਬ੍ਰੇਟ ਕਰਦੇ, ਪਰ ਆਪਣੇ ਜ਼ਿਲ੍ਹੇ ਵਿੱਚ ਲਿਵਾਸਾ ਦੀ ਜਿਹੜੀ ਟੀਮ ਹੈ ਉਹ ਹਰ ਸਾਲ ਵਰਲਡ ਹਾਰਟ ਡੇ ਨੂੰ ਸੈਲੀਬ੍ਰੇਟ ਕਰਦੀ ਹੈ। ਔਰ ਵੈਸੇ ਵੀ ਕਿਹਾ ਜਾਂਦਾ ਨਾ ਕਿ ਜਿਹੜਾ ਦਿਲ ਆ ਉਹ ਵਾਈਫਾਈ ਦੇ ਕਨੈਕਸ਼ਨ ਵਾਂਗ ਆ, ਜੇ ਕਨੈਕਸ਼ਨ ਟੁੱਟ ਗਿਆ ਤਾਂ ਪ੍ਰੋਸੈਸਿੰਗ ਰੁਕ ਜਾਂਦੀ ਹੈ। ਸੋ ਹਾਰਟ ਨੂੰ ਸਟਰੋਂਗ ਰੱਖਣਾ ਔਰ ਹਾਰਟ ਨੂੰ ਸਟਰੋਂਗ ਰੱਖਣ ਲਈ ਇਹਨਾਂ ਨੇ ਸਟੇਜ ਸਜਾਈ ਹੋਈ ਹੈ ਔਰ ਅੱਜ ਇੱਥੇ ਜ਼ੁੰਬਾ ਵੀ ਕਰਾ ਰਹੇ ਆ, ਨਾਲ ਦੀ ਨਾਲ ਇਹਨਾਂ ਨੇ ਬਹੁਤ ਸਾਰੀ ਭੰਗੜਾ ਵੀ ਕਰਾਉਣਾ, ਭੰਗੜਾ ਐਕਟੀਵਿਟੀ ਵੀ ਆ ਤੇ ਐਕਸਰਸਾਈਜ਼ ਵੀ ਕਰਾਉਣੀ। ਤਾਂ ਆਪਾਂ ਪਹਿਲਾਂ ਤੁਹਾਨੂੰ ਸਟੇਜ ਵੱਲ ਲੈ ਕੇ ਚੱਲਦੇ। ਤਾਂ ਲਓ ਜੀ, ਆਹ ਤਸਵੀਰਾਂ ਨੇ livasa hospital ਦੀ ਪਾਰਕਿੰਗ ਚੋਂ, ਜਿੱਥੇ ਆ ਤੁਸੀਂ ਦੇਖੋ ਕਿ ਸਵੈਟ ਸਟੂਡੀਓ ਦੀ ਆਈ ਜਿਹੜੀ ਟੀਮ ਹੈ ਉਹ ਇਹਨਾਂ ਨੂੰ ਕਾਰਡੀਓ ਵੀ ਕਰਵਾ ਰਹੇ ਆ ਤੇ ਨਾਲ ਦੀ ਨਾਲ ਐਰੋਬਿਕਸ ਵੀ ਕਰਵਾਇਆ ਜਾ ਰਿਹਾ। ਤੇ ਹੁਣ ਵਾਰੀ ਭੰਗੜੇ ਦੀ। ਆਹ ਵੀਰ ਨੂੰ ਕਹਿੰਦੇ ਸਪੈਸ਼ਲੀ ਬੁਲਾਇਆ ਕਿਸੇ ਹੋਰ ਜ਼ਿਲ੍ਹੇ ਚੋਂ ਤੇ ਭੰਗੜਾ ਬਹੁਤ ਵਧੀਆ ਤਰੀਕੇ ਪਾਉਂਦਾ ਤੇ ਇਹਨੇ ਸਾਰਿਆਂ ਨੂੰ ਅੱਜ ਭੰਗੜੇ ਦੀਆਂ ਕਲਾਸਿਸ ਵੀ ਦਿੱਤੀਆਂ। ਆਹ ਲਓ, ਆਹ ਹਸਪੀਟਲ ਦੀਆਂ ਨਰਸਿਸ ਜਿਹੜੀਆਂ ਆ ਇਹ ਵੀ ਭੰਗੜੇ ਵਿੱਚ ਸਾਥ ਦੇ ਰਹੀਆਂ, ਭੰਗੜਾ ਕਰ ਰਹੀਆਂ ਤੇ ਇਧਰਲੇ ਪਾਸੇ ਆਪਾਂ ਵੀ ਮੈਦਾਨ ਸਾਂਭ ਲਿਆ। ਵੈਸੇ ਢਿੱਡ ਨਿਕਲਣ ਨੂੰ ਬਾਹਰ ਫਿਰਦਾ, ਪਰ ਕੋਈ ਨਹੀਂ, ਹੌਲੀ ਹੌਲੀ ਆਪਾਂ ਢਿੱਡ ਨੂੰ ਕੰਟਰੋਲ 'ਚ ਕਰ ਲੈਣਾ। ਬਸ ਪਝੱਤਰ ਦੇ ਨਾਲ ਟਾਰਗੇਟ ਲੈ ਰਹੇ ਆ। ਲੇਕਿਨ ਇਹਨਾਂ ਨੇ ਬਹੁਤ ਹੀ ਅੱਛੇ ਤਰੀਕੇ livasa hospital ਵਾਲਿਆਂ ਨੇ ਸਾਰਿਆਂ ਨੂੰ ਐਂਕਰੇਜ ਕੀਤਾ ਕਿ ਕਿਵੇਂ ਆਪਣੀ ਹਾਰਟ ਹੈਲਥ ਨੂੰ ਵਧੀਆ ਰੱਖਣਾ। ਤੇ ਇਹ ਤਸਵੀਰਾਂ ਤੁਸੀਂ livasa hospital ਦੀ ਪਾਰਕਿੰਗ 'ਚੋਂ ਦੇਖ ਰਹੇ ਹੋ। ਤਾਂ ਸਾਥੀਓ, ਹੁਣ ਤੁਹਾਨੂੰ ਮੇਰੇ ਨਾਲ ਸਕਰੀਨ ਤੇ ਇੱਥੋਂ ਦੇ ਕਾਰਡੀਓ ਸਪੈਸ਼ਲਿਸਟ ਡਾਕਟਰ ਅਤਿਲ ਚੋਪੜਾ ਜੀ ਤੇ ਲਾਈਕ ਅੰਸਾਰੀ ਜੀ ਨਜ਼ਰ ਆ ਰਹੇ ਆ। ਅੱਜ ਵਰਲਡ ਹਾਰਟ ਡੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਔਰ ਤੁਹਾਨੂੰ ਮੈਂ ਜਿਵੇਂ ਸਟਾਰਟਿੰਗ 'ਚ ਦੱਸਦਾ ਆਇਆ ਕਿ ਅੱਜ ਫ੍ਰੀ 'ਚ ਐਡਵਾਈਸ ਹੈ ਕਿ ਦਵਾਈ ਤੋਂ ਬਿਨਾਂ ਤੁਸੀਂ ਕਿਵੇਂ ਠੀਕ ਹੋ ਸਕਦੇ ਆ। ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
Thank you ਜੀ।
ਜੀ, ਬਹੁਤ ਨਿੱਘਾ ਸਵਾਗਤ ਹੈ ਜੀ।
Thank you sir, धन्यवाद।
ਜੀ ਅੱਛਾ, ਲੀਡਿੰਗ ਕਾਜ਼ ਬਣਦਾ ਜਾ ਰਿਹਾ ਹਾਰਟ ਅਟੈਕ ਜਿਹੜਾ ਅੱਜ ਕੱਲ੍ਹ ਆਪਾਂ ਸਮਝਦੇ ਹਾਂ ਨਾ, ਜਿਹਦੇ ਤੁਸੀਂ ਅਵੇਅਰਨੈਸ ਵੀ ਕਰ ਰਹੇ ਹੋ ਔਰ ਐਨਕਰੇਜ ਕਰ ਰਹੇ ਹੋ ਲੋਕਾਂ ਨੂੰ, ਪਰ ਤੁਸੀਂ ਸਮਝਦੇ ਹੋ ਕੀ ਹੋ ਕਿ ਮੁੱਖ ਕਾਰਨ ਹੈ ਕੀ ਹੈ ਜਿਹੜੇ ਹਾਰਟ ਅਟੈਕਸ ਜ਼ਿਆਦਾ ਗਿਣਤੀ ਵੱਧ ਗਈ ਹੈ?
ਹਾਂਜੀ, ਮੁੱਖ ਜੋ ਕਾਰਨ ਹੈ ਸਰ ਉਹ ਹੈ ਅੱਜ ਕੱਲ੍ਹ ਦੀ ਸਾਡੀ ਜੋ ਡਾਈਟ ਹੈ।
ਹੂੰ
ਡਾਈਟ ਤੋਂ ਇਲਾਵਾ ਡਾਈਟ ਜਿਹੜੀ ਹੈ ਉਹ ਅੱਜ ਕੱਲ੍ਹ ਸਾਡੀ ਜੋ ਫਾਸਟ ਫੂਡ ਇੰਕਰੀਜ਼ ਹੋ ਰਿਹਾ ਹੈ, ਜੰਕ ਫੂਡ ਇੰਕਰੀਜ਼ ਹੋ ਰਿਹਾ ਡਾਈਟ ਦੇ ਵਿੱਚ, ਅਤੇ ਉਸ ਤੋਂ ਇਲਾਵਾ ਨਸ਼ੇ ਥੋੜ੍ਹੇ ਇੰਕਰੀਜ਼, ਜਿੱਦਾਂ ਤੁਸੀਂ ਦੇਖ ਰਹੇ ਅੱਜ ਕੱਲ੍ਹ ਯੰਗ ਜਨਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਇਹ ਇਹਨਾਂ ਦਾ ਉਪਯੋਗ ਇੰਕਰੀਜ਼ ਹੋ ਗਿਆ ਹੈ ਨਾ।
ਜੰਕ ਫੂਡ ਆਪਾਂ ਕਹਿ ਦਈਏ ਜੀ, ਰੁਝਾਨ ਵੱਧ ਗਿਆ, ਹੂੰ ਟੈਂਡੈਂਸੀ ਹੋ ਗਈ ਹੈ। ਹੂੰ
ਅਤੇ ਨਾਲ ਦੂਜੀ ਕਾਜ਼ ਹੈ ਕਿ ਫਿਜ਼ੀਕਲ ਐਕਟੀਵਿਟੀ ਘੱਟ ਗਈ ਹੈ।
ਹੂੰ
ਫਿਜ਼ੀਕਲ ਐਕਟੀਵਿਟੀ ਦੇ ਘਟਣ ਦੇ ਨਾਲ ਵੀ ਇਹ ਜੋ ਹਾਰਟ ਅਟੈਕਸ ਹੈ ਉਹ ਇੰਕਰੀਜ਼ ਹੋ ਰਹੇ ਹੈ। ਪਹਿਲਾਂ ਲੋਕੀ ਕਾਫੀ ਫਿਜ਼ੀਕਲ ਐਕਟੀਵਿਟੀ ਕਰਦੇ ਸੀ, ਅੱਜ ਕੱਲ੍ਹ ਕਾਫੀ ਘੱਟ ਗਈ ਹੈ। ਲੋਕੀ ਵੀਡੀਓ ਗੇਮਸ ਵਗੈਰਾ, ਟੀ ਵੀ ਦਾ ਇਹ ਸਭ ਉਪਯੋਗ ਜ਼ਿਆਦਾ ਹੁੰਦਾ ਹੈ ਅਤੇ ਸਟ੍ਰੈਸ ਸਟ੍ਰੈਸ ਵੀ ਕਾਰਨ ਹੈ।
ਸਟ੍ਰੈਸ ਨੂੰ ਮੰਨ ਸਕਦੇ ਕਿ ਸਟ੍ਰੈਸ ਵੀ ਕਾਰਨ ਹੈ?
ਸਟ੍ਰੈਸ ਵੀ ਸਟ੍ਰੈਸ ਕਰਕੇ ਹੀ ਇਹ ਮਤਲਬ ਜੋ ਪ੍ਰੋਬਲਮ ਹੈ, ਸਟ੍ਰੈਸ ਦੇ ਨਾਲ ਹੀ ਉਹ ਵੀ ਇੱਕ ਮਤਲਬ ਬਹੁਤ ਬੜਾ ਕਾਰਨ ਹੈ ਇਸਦਾ, ਜੋ ਹਾਰਟ ਦੀ ਪ੍ਰੋਬਲਮਸ ਇੰਕਰੀਜ਼ ਹੋ ਰਹੀਆਂ ਹੈ ਨਾ।
ਜੀ ਜੀ।
ਉਹਦੇ ਨਾਲ ਖਾਣਾ ਪੀਣਾ ਅਤੇ ਡਾਈ ਜਿਹੜੀ ਹੈ।
ਪ੍ਰੀਵੈਂਟਿਵ ਸਟੈਪਸ ਕੀ ਹੋ ਸਕਦੇ ਆ?
ਪ੍ਰੀਵੈਂਟਿਵ ਸਟੈਪ ਸਾਨੂੰ ਉਸ ਪਹਿ ਪਹਿਲਾਂ ਜੋ ਜੋ ਇਹਨਾਂ ਦਾ ਕਾਰਨ ਹੈ, ਉਹਨਾਂ ਦਾ ਉਹਨਾਂ ਨਾਲ ਹੀ ਪ੍ਰੀਵੈਂਟਿਵ ਸਟੈਪਸ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਜਿਵੇਂ ਕਿ ਡਾਈਟ, ਅੱਛੀ ਡਾਈਟ ਲੈਣਾ ਬਹੁਤ ਇੰਪੋਰਟੈਂਟ ਹੈ, ਹੈ ਨਾ।
ਹੂੰ
ਫਲ ਫਰੂਟਸ ਆਪਣੇ ਇੰਕਰੀਜ਼ ਡਾਈਟ ਦੇ ਵਿੱਚ, ਨਾਲੇ ਸੈਲਡ ਇੰਕਰੀਜ਼ ਕਰਨਾ ਚਾਹੀਦਾ ਹੈ ਡਾਈਟ ਦੇ ਵਿੱਚ ਅਤੇ ਹਾਈ ਕਾਰਬੋਹਾਈਡਰੇਟ ਡਾਈਟਸ ਨੂੰ ਘੱਟ ਕਰਨਾ ਚਾਹੀਦਾ, ਜਿਵੇਂ ਕਿ ਫਾਸਟ ਫੂਡ ਹੋ ਗਿਆ, ਸ਼ੂਗਰ ਆਈਟਮਸ ਹੋ ਗਈਆਂ, ਇਹਨਾਂ ਨੂੰ ਘੱਟ ਤੋਂ ਘੱਟ ਲਓ, ਆਇਲ ਘੱਟ ਤੋਂ ਘੱਟ ਯੂਜ਼ ਕਰੋ ਆਪਣੀ ਦਿਨਚਰਿਆ ਵਿੱਚ, ਆਪਣੀ ਡਾਈਟ ਦੇ ਵਿੱਚ, ਅਤੇ ਐਕ ਫਿਜ਼ੀਕਲ ਐਕਟੀਵਿਟੀ ਨੂੰ ਇੰਕਰੀਜ਼ ਕਰੋ।
ਜੀ। ਹੂੰ ਜੀ।
ਡੇਲੀ ਐਕਟ ਐਕਸਰਸਾਈਜ਼ ਕਰਨੀ ਜ਼ਰੂਰੀ ਹੈ, forty to forty five minutes daily exercise ਕਰੋ।
ਹੂੰ ਬ੍ਰਿਸਕ ਵਾਕ ਵੀ ਕਰ ਸਕਦੇ ਆ?
ਬ੍ਰਿਸਕ ਵਾਕ ਵੀ ਅੱਛੀ ਐਕਸਰਸਾਈਜ਼ ਹੈ। ਬ੍ਰਿਸਕ ਵਾਕ ਵੀ ਐਂਡੋਰੈਂਸ ਐਕਸਰਸਾਈਜ਼ਸ ਦੇ ਵਿੱਚ ਹੀ ਆਉਂਦੀ ਹੈ, ਜੋ ਕਿ ਆਪਾਂ ਗੱਲ ਕੀਤੀ, ਅੱਜ ਵੀ ਕੀਤੀ ਹੈ ਉਹਦੇ ਬਾਰੇ।
ਜੀ।
ਇੰਡੋਰੈਂਸ ਐਕਸਰਸਾਈਜ਼ਸ ਦੇ ਵਿੱਚ ਯੋਗਾ, ਬ੍ਰਿਸਕ ਵਾਕਿੰਗ ਹੋ ਗਈ, ਜੋਗਿੰਗ ਹੋ ਗਈ, ਐਰੋਬਿਕਸ ਹੋ ਗਈ, ਹੈ ਨਾ, ਇਹ ਸਾਰੀ ਬ੍ਰਿਸਕ ਐਕਸਰਸਾਈਜ਼।
ਅੱਛਾ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਤੋਂ ਪਰਹੇਜ਼ ਲਈ ਕਹਿ ਦਿੱਤਾ ਕਿ ਉਹਨਾਂ ਨੂੰ ਅਵੋਇਡ ਕਰੋ, ਲੇਕਿਨ ਜਦੋਂ ਕ੍ਰੇਵਿੰਗ ਹੁੰਦੀ ਹੈ ਨਾ, ਬੰਦਾ ਕਹਿੰਦਾ ਯਾਰ ਇੱਕ ਬਰਫੀ ਦਾ ਟੁਕੜਾ ਲੈ ਹੀ ਲੈਂਦਾ, ਫਿਰ ਬ- ਜਿਵੇਂ ਲੜਕੀਆਂ ਉਹ ਕਹਿੰਦੇ ਚਿਪਸ ਖਾ ਹੀ ਲੈਣੇ ਆ, ਫਿਰ ਕ੍ਰੇਵਿੰਗ ਨੂੰ ਕਿਵੇਂ ਰੋਕਿਆ ਜਾ ਸਕਦਾ?
ਦੇਖੋ, ਕ੍ਰੇਵਿੰਗ ਨੂੰ ਤਾਂ ਰੋਕਣ ਲਈ ਆਪਣਾ ਆਪਣੇ ਮਾਇੰਡ ਨੂੰ ਹੀ ਮਨ ਪੱਕਾ ਕਰਨਾ ਹੀ ਹੈ, ਉਸ ਤੋਂ ਇਲਾਵਾ ਤਾਂ ਹੋਰ ਮਤਲਬ ਹੋਰ ਕੋਈ ਉਹ ਨਹੀਂ ਹੈ।
ਮਨ ਪੱਕਾ ਕਰਨਾ, ਕੋਈ ਸਬਸਟੀਟਿਊਟ ਹੈ ਉਹਦਾ?
ਸਬਸਟੀਟਿਊਟ ਦੇਖੋ, ਘੱਟ ਮਾਤਰਾ ਵਿੱਚ ਆਪਾਂ ਉਹਨੂੰ ਲੈ ਸਕਦੇ ਹਾਂ। ਅਗਰ ਕੋਈ ਵੀ ਚੀਜ਼ ਹੈ, ਆਪਾਂ ਉਹਨੂੰ ਘੱਟ ਮਾਤਰਾ ਵਿੱਚ ਵੀ ਯੂਜ਼ ਕਰਦੇ ਹਾਂ।
ਹਾਂ
ਹੁਣ ਜਿੱਦਾਂ ਕਿ ਤਿਉਹਾਰਾਂ ਦਾ ਟਾਈਮ ਹੈ, ਹੁਣ ਇਹਦੇ ਵਿੱਚ ਕਾਫੀ ਲੋਕ ਮਤਲਬ ਆਪਣੇ ਪੰਜਾਬੀ ਪਰਿਵਾਰ ਸਰਦੀਆਂ 'ਚ ਵੀ ਮਤਲਬ ਪਿੰਨੀਆਂ ਵਗੈਰਾ ਬਣਦੀਆਂ।
ਹਾਂ,
ਕਈ ਲੋਕ ਸਵੇਰੇ, ਸ਼ਾਮ, ਦੁਪਹਿਰੇ ਤਿੰਨ ਵਾਰ ਪਿੰਨੀ ਲੈ ਲੈਂਦੇ ਆ। ਉਹ ਉਹ ਚੀਜ਼ ਅੱਛੀ ਨਹੀਂ ਹੈ, ਉਹਦੇ ਵਿੱਚ ਮਿੱਠਾ, ਹਾਂ, ਉਹ ਦੋ ਤਿੰਨ ਵਾਰ ਦਿਨ ਦੇ ਵਿੱਚ, ਹਾਂ, ਉਹਦੇ ਵਿੱਚ ਬਦਾਮ ਹੈ, ਬਦਾਮ ਵੀ ਚਲੋ ਆਪਾਂ ਦਿਨ ਦੇ ਵਿੱਚ ਤਿੰਨ ਜਾਂ ਚਾਰ ਬਦਾਮ ਵੀ ਲੈ ਸਕਦੇ ਹਾਂ, ਨਟਸ are not bad, ਲੇਕਿਨ ਮੇਨ ਚੀਜ਼ ਉਹਦੇ ਵਿੱਚ ਘਿਓ, ਮਿੱਠਾ, ਉਹ ਸਿਹਤ ਲਈ ਖਰਾਬ ਹੈ।
ਲਿਆਈ ਜਰਾ ਮਾੜੀ ਜਿਹੀ ਪਿੰਨੀ ਲਿਆਈ, ਉਹ 'ਚ ਬਦਾਮ ਹੁੰਦੇ, ਅਲਸੀ ਹੁੰਦੀ ਆ।
ਉਹ ਦਿਨ ਦੇ ਵਿੱਚ ਤੁਸੀਂ ਹਾਫ ਲੈ ਲਓ।
ਅੱਛਾ, ਆਪਣੇ ਨਾ ਸਰ, ਆਪਣੇ ਪ੍ਰੋਬਲਮ ਕੀ ਹੈ ਕਿ ਗੁੱਸਾ ਵੀ ਕਰ ਲੈਂਦੇ।
ਹਾਂ,
ਹੁਣ ਮੰਨ ਲਓ ਮਾਂ ਨੇ ਪਿੰਨੀਆਂ ਬਣਾਈ ਆ, ਜੇ ਪੁੱਤ ਨੇ ਦੋ ਨਹੀਂ ਖਾਧੀ, ਉਹਨੇ ਕਹਿਣਾ ਵੀ ਮੈਂ ਤੇਰੇ ਲਈ ਪਿੰਨੀਆਂ ਬਣਾਈਆਂ, ਤੂੰ ਮੂੰਹ ਵੀ ਨਹੀਂ ਲਾਈਆਂ।
ਹਾਂਜੀ ਹਾਂਜੀ, ਉਸ ਲਈ ਮੈਂ ਕਹਿ ਰਿਹਾ ਉਹੀ ਚੀਜ਼ ਆਪਾਂ ਪਹਿਲਾਂ ਡਿਸਕਸ ਕੀਤੀ ਵੀ ਥੋੜ੍ਹੀ ਮਾਤਰਾ ਵਿੱਚ ਉਹਨੂੰ ਲੈ ਸਕਦੇ ਹਾਂ, ਬਿਲਕੁਲ ਅਵੋਇਡ ਕਰਨ ਦੀ ਵੀ ਜ਼ਰੂਰਤ ਨਹੀਂ ਹੈ।
ਥੋੜੀ
ਚਲੋ ਆਪਣੇ ਫੈਸਟੀਵਲ ਸੀਜ਼ਨ ਹੈ, ਇਹਦੇ ਵਿੱਚ ਆਪਾਂ ਨੂੰ ਥੋੜ੍ਹੀ ਬਹੁਤ ਲੈਣੀ ਵੀ ਪੈਂਦੀ ਹੈ, ਲੇਕਿਨ ਉਹਨੂੰ ਘੱਟ ਤੋਂ ਘੱਟ ਮਾਤਰਾ ਵਿੱਚ ਲਓ।
ਜੀ। ਤੋਂ ਜਿਹੜੇ ਅੱਗੇ ਪੇਸ਼ਕਾਰੀ ਵੀ ਕਰਦੇ ਆ ਕਿ ਲਓ ਜੀ ਜ਼ਰੂਰ ਚੱਕੋ, ਦੋ ਪੀਸ ਲਓ, ਬਹੁਤ ਘੈਂਟ ਆ, ਬਹੁਤ ਅੱਛੀ ਸਵਾਦਿਸ਼ਟ ਹੈ, ਉਹ ਵੀ ਥੋੜਾ ਪਰਹੇਜ਼ ਕਰਨ। ਔਰ ਤੁਸੀਂ ਉਹਦੇ ਤੋਂ ਇਲਾਵਾ ਤੁਸੀਂ ਫਰੂਟ ਲੈ ਸਕਦੇ ਹੋ, ਫਰੂਟ ਦਾ ਸੇਵਨ ਵੱਧ ਕਰ ਲਓ।
ਹਾਂਜੀ, ਫਰੂਟ ਫਰੂਟਸ ਹੋ ਗਏ, ਵੈਜੀਟੇਬਲਸ ਹੋ ਗਏ ਆਪਣੀ, ਮਤਲਬ ਇਹ ਜ਼ਿਆਦਾ ਤੋਂ ਜ਼ਿਆਦਾ ਇੰਕਰੀਜ਼ ਕਰੋ।
ਕੋਲਡ ਡਰਿੰਕਸ ਵੀ ਹਾਨੀਕਾਰਕ ਹੈ।
ਨਟਸ, ਕੋਲਡ ਡਰਿੰਕਸ ਹਾਨੀਕਾਰਕ ਹੈ ਡੈਫੀਨੇਟਲੀ, ਕਾਫੀ ਜ਼ਿਆਦਾ ਹਾਈ ਮਾਤਰਾ ਵਿੱਚ ਇਹਨਾਂ ਵਿੱਚ ਆਰਟੀਫਿਸ਼ੀਅਲ ਸਵੀਟਨਰ ਹੈ, ਹੈ ਨਾ, ਉਹ ਬਾਡੀ ਨੂੰ ਨੁਕਸ- ਨੁਕਸਾਨ ਹੀ ਕਰਦਾ ਹੈ ਸਭ ਤੋਂ ਜ਼ਿਆਦਾ।
ਸਰ, ਤੁਸੀਂ ਵੈਸੇ ਕੋਲਡ ਡਰਿੰਕ ਲੈਂਦੇ?
ਨਹੀਂ, ਮੈਂ ਕੋਲਡ ਡਰਿੰਕ ਨਹੀਂ ਲੈਂਦਾ।
ਤੇ ਫਾਸਟ ਫੂਡ ਜਾਂ ਕੁਝ ਹੋਰ ਚੀਜ਼ਾਂ?
ਕੋਲਡ ਫਾਸਟ ਫੂਡ ਕਦੀ ਕਦਾਈ, ਦੇਖੋ ਕੋਈ ਮਤਲਬ ਮਹੀਨੇ ਦੇ ਵਿੱਚ ਇੱਕ ਵਾਰੀ ਕਦੀ ਤੁਸੀਂ ਆਪਣੇ ਕੋਈ ਰਿਸ਼ਤੇਦਾਰ ਕੋਲ ਗਏ, ਚਲੋ ਥੋੜ੍ਹਾ ਬਹੁਤ ਥੋੜ੍ਹਾ ਦਿਨ ਲੈ ਹੋਈ ਹੋਈ ਸਕਦਾ, ਉਹਦੇ ਵਿੱਚ ਥੋੜ੍ਹਾ ਕਦੀ ਕਦਾਈ ਤਾਂ ਲੈਣਾ ਨੁਕਸਾਨਦਾਇਕ ਨਹੀਂ ਹੈ, ਬਟ ਡੇਲੀ ਫਾਸਟ ਫੂਡ ਲੈਣਾ ਉਹ ਨੁਕਸਾਨਦਾਇਕ।
ਚੀਟ ਡੇ ਹੋ ਗਿਆ ਨਾ, ਡੇਲੀ ਨੁਕਸਾਨ। ਅੱਛਾ, ਅੱਜ ਤਿੰਨ ਕੋਈ ਚੀਜ਼ਾਂ ਤੁਸੀਂ ਚਾਹੁੰਦੇ ਹੋ ਕਿ ਛੱਡ ਦਿਓ, ਅਵੋਇਡ ਕਰੋ ਤਿੰਨ ਚੀਜ਼ਾਂ ਸਪੈਸੀਫਿਕਲੀ, ਤੇ ਤਿੰਨ ਚੀਜ਼ਾਂ, ਤਿੰਨ ਆਦਤਾਂ ਗ੍ਰਹਿਣ ਕਰ ਲਓ, ਉਹਦੇ ਬਾਰੇ ਕੀ ਕਹੋਗੇ? ਤਿੰਨ ਚੀਜ਼ਾਂ ਛੱਡਣੀਆਂ, ਤਿੰਨ ਚੀਜ਼ਾਂ ਅਪਣਾਉਣੀਆਂ ਜੀ,
ਦੇਖੋ, ਤਿੰਨ ਚੀਜ਼ਾਂ ਬਿਲਕੁਲ ਛੱਡਣੀਆਂ ਜਿਹੜੀਆਂ ਹੈ, ਉਹ ਤਾਂ ਨਸ਼ੇ ਜਿੱਦਾਂ ਕਿ ਸਮੋਕਿੰਗ, ਡਰਿੰਕਿੰਗ, ਠੀਕ ਹੈ, ਆਇਲ ਘੱਟ ਤੋਂ ਘੱਟ ਯੂਜ਼ ਕਰੋ, ਅਤੇ ਤੀਜਾ ਸਵੀਟ ਚੀਜ਼ਾਂ, ਮਿੱਠੀਆਂ। ਇਹ ਤਿੰਨ ਚੀਜ਼ਾਂ ਸਾਨੂੰ।
ਤੇ ਤਿੰਨ ਚੀਜ਼ਾਂ ਅਡਾਪਟ ਕਿਹੜੀਆਂ ਕਰਨੀਆਂ?
Fruits and vegetables, regular physical activity ਅਤੇ ਸਟ੍ਰੈਸ ਫਰੀ ਆਪਣੇ ਆਪ ਨੂੰ ਰੱਖੋ ਜ਼ਿਆਦਾ ਤੋਂ ਜ਼ਿਆਦਾ, ਹੈ ਨਾ, ਯੋਗਾ ਕਰੋ, ਉਹਦੇ ਲਈ ਐਕਸਰਸਾਈਜ਼ਸ ਕਰੋ ਅਤੇ ਇਹ ਚੀਜ਼।
ਅੱਛਾ, ਨੌਜਵਾਨਾਂ 'ਚ ਖਤਰਾ ਕਿਉਂ ਵੱਧਦਾ ਜਾ ਰਿਹਾ? ਕਿਉਂਕਿ ਨੌਜਵਾਨ ਵੀ ਆਪਾਂ ਦੇਖਦੇ ਹਾਂ ਕਿ ਆਏ ਦਿਨ ਮਾੜੀਆਂ ਖਬਰਾਂ ਆ ਜਾਂਦੀਆਂ, ਪਰਦੇਸਾਂ ਤੋਂ ਸਪੈਸ਼ਲੀ ਆ ਜਾਂਦੀਆਂ, ਉਹਦਾ ਪਿੱਛੇ ਕੀ ਕਾਰਨ ਮੰਨਦੇ ਹੋ?
ਹਾਂਜੀ ਹਾਂਜੀ ਉਹਦੇ ਪਿੱਛੇ ਦੇਖੋ, ਇੱਕ ਤਾਂ ਆਪਣਾ ਜੋ ਖਾਣਾ ਪੀਣਾ ਹੈ ਉਹ ਚੇਂਜ ਹੋ ਗਿਆ ਹੈ ਜੋ ਅੱਜ ਕੱਲ੍ਹ ਹੈ, ਅਤੇ ਸਟ੍ਰੈਸ ਉਹਦਾ ਇੱਕ ਬਹੁਤ ਵੱਡਾ ਕਾਰਨ ਹੈ, ਠੀਕ ਹੈ।
ਜੈਨੇਟਿਕ ਰੀਜ਼ਨ ਹੋ ਸਕਦਾ
ਜੈਨੇਟਿਕ ਰੀਜ਼ਨ ਹੁੰਦਾ ਹੈ, ਲੇਕਿਨ ਜੈਨੇਟਿਕ ਰੀਜ਼ਨ ਸਿਰਫ ਯੰਗ ਏਜ ਦੇ ਵਿੱਚ ਨਹੀਂ, ਉਹ ਤਾਂ ਚਲੋ ਜੈਨੇਟਿਕ ਰੀਜ਼ਨ ਚੇਂਜ ਨਹੀਂ ਹੋਏਗਾ ਮਤਲਬ ਇਹਦੇ ਨਾਲ, ਟਾਈਮ ਦੇ ਨਾਲ। ਜੈਨੇਟਿਕ ਰੀਜ਼ਨ ਤਾਂ ਇੱਕ ਹੈ ਹੀ ਹੈ, ਜੈਨੇਟਿਕ ਰੀਜ਼ਨ ਕਰਕੇ ਕਈ ਲੋਕਾਂ ਨੂੰ ਸਭ ਚੀਜ਼ਾਂ ਠੀਕ ਹੁੰਦੀਆਂ, ਉਹਦੇ ਕਰਕੇ ਵੀ ਹਾਰਟ ਅਟੈਕ ਹੁੰਦਾ। ਬਟ ਜੋ ਆਪਾਂ ਅਵੋਇਡ ਕਰ ਸਕਦੇ ਹਾਂ ਚੀਜ਼ਾਂ, ਉਹ ਇਹ ਹੈ ਕਿ ਖਾਣਾ ਪੀਣਾ ਅੱਛਾ ਰੱਖੀਏ, ਰੈਗੂਲਰ ਫਿਜ਼ੀਕਲ ਐਕਟੀਵਿਟੀ ਜੋ ਆਪਾਂ ਬਾਰ-ਬਾਰ ਡਿਸਕਸ ਕਰ ਰਹੇ ਹਾਂ, ਅਤੇ ਤੀਜੀ ਚੀਜ਼ ਜੋ ਯੰਗ ਜਨਰੇਸ਼ਨ ਦੇ ਵਿੱਚ ਅੱਜ ਕੱਲ੍ਹ ਨਸ਼ਿਆਂ ਦਾ ਇੱਕ ਸੇਵਨ ਜ਼ਿਆਦਾ ਹੋਇਆ, ਉਹਨੂੰ ਆਪਾਂ ਉਹਨੂੰ ਬੰਦ ਕਰ ਦਈਏ ਬਿਲਕੁਲ।
ਜੀ। ਬਹੁਤ ਸ਼ੁਕਰੀਆ ਸਰ।
Thank you.
ਹੁਣ ਤੁਹਾਨੂੰ ਮੇਰੇ ਨਾਲ ਸਕਰੀਨ ਤੇ ਡਾਕਟਰ ਆਨੰਦ ਨਜ਼ਰ ਆ ਰਹੇ ਔਰ ਇਹਨਾਂ ਦਾ ਨਾਮ ਹੀ ਇਹੋ ਜਿਹਾ ਆ, ਔਰ ਇਹਨਾਂ ਨੂੰ ਜਦੋਂ ਮਿਲਦੇ ਆ ਮਨ ਆਪ ਹੀ ਆਨੰਦ ਹੋ ਜਾਂਦਾ ਨਾ, ਜਿਵੇਂ ਨਾ ਕੀ ਕਹਿੰਦੇ ਅੱਛਾ ਖਾਣਾ ਖਾਣ ਤੋਂ ਬਾਅਦ ਰੂਹ ਸਵਾਦ ਗੜੂੰਦ ਹੋ ਜਾਂਦੀ ਹੈ।
नहीं
ਤੁਹਾਨੂੰ ਮਿਲਣ ਤੋਂ ਬਾਅਦ ਤੁਹਾਡਾ ਸਪਰਸ਼ ਹੀ ਇਹੋ ਜਿਹਾ ਹੈ, ਤੁਹਾਡੇ ਨਾਲ ਗੱਲਬਾਤ ਕਰਦੇ ਤਾਂ ਮਨ ਆਪ ਹੀ ਆਨੰਦ ਚ ਆ ਜਾਂਦਾ।
नहीं नहीं नहीं, ये तो आपकी अच्छी बात है जो फिर आप इतना मेरे को प्रेज़ कर रहे हो, ऐसे तो कुछ नहीं है।
ਹੂੰ
तो सारे को तो ऐसे नहीं कि मतलब आप मेरे को अच्छी तरह जानते ही है, सारे जानते हैं तभी ऐसे लग रहा होगा। तो फिर ना
ਅੱਛਾ, ਮੈਂ ਮੈਂ ਨਾ ਅੱਜ ਗੱਲ ਕਰ ਰਿਹਾ ਸੀਗਾ ਕਿ ਤਿੰਨ ਚੀਜ਼ਾਂ ਜਿਹੜੀਆਂ ਅੱਜ ਛੱਡਣੀਆਂ ਚਾਹੀਦੀਆਂ, ਵਰਲਡ ਹਾਰਟ ਡੇ ਤੇ ਰੈਜ਼ੋਲੂਸ਼ਨ ਲੈਣਾ ਚਾਹੀਦਾ, ਤਿੰਨ ਚੀਜ਼ਾਂ ਛੱਡ ਦਿਓ, ਤਿੰਨ ਚੀਜ਼ਾਂ ਅਡਾਪਟ ਕਰ ਲਓ। ਤੁਹਾਨੂੰ ਕੀ ਲੱਗਦਾ ਕਿਹੜੀਆਂ ਕਿਹੜੀਆਂ ਹੋਣੀਆਂ ਚਾਹੀਦੀਆਂ?
पहली पहली है कि मतलब बेसिकली आपको हाँ कि मतलब आपकी जो डाइट के ऊपर बहुत अच्छी तरह ध्यान देना चाहिए, पहली बात। और दूसरी है जो आजकल की मतलब जो कि मतलब रेगुलर एक्सरसाइज वगैरह जो होता है वो करते नहीं है, उसको रोज़ आप रेगुलर एक्सरसाइज का एक्टिविटी तो इम्प्रूव तो करना चाहिए। और तीसरी बात जो हैगा तो स्ट्रेस जो है आजकल जो इसी करके जो यंग लड़कों यंग मतलब जनरेशन पे जो हार्ट की प्रॉब्लम ज़्यादा हो रहा है, ये तीन चीज़ों को थोड़ा सा हम मॉडिफाई करेंगे तो हम इसमें बहुत सुधार लेके आ सकते हैं। तो बेसिकली और आजकल का जो कोल्ड ड्रिंक्स और ये जो बर्गर्स वगैरह और जो कि मतलब बेसिकली फास्ट फूड वगैरह, ठीक है, इससे इन इन चीज़ों को थोड़ा सा अवॉइड करना चाहिए और रेगुलरली एक्सरसाइज करना चाहिए।
ਪੀਜ਼ਾ, ਫਾਸਟ ਫੂਡ ਹੋ ਗਿਆ।
और डाइट डाइट बहुत मैटर करता है। चाहे तो आप एक्सरसाइज की मतलब थोड़ा थर्टी परसेंट का काम करे, diet is usually a seventy percent diet, ठीक है।
seventy.
बट स्ट्रेस, आजकल के ज़माने में स्ट्रेस जो है वो बहुत मतलब ज़्यादा है, तो
ਨਹੀਂ, ਉਹ ਵੈਸੇ ਘੱਟ ਵੀ ਜਾਂਦਾ। ਜਿਹੜੇ ਡਾਕਟਰ ਆਨੰਦ ਕੋ ਆਉਂਦੇ, ਚੰਗੀ ਤਰ੍ਹਾਂ ਸੁਣ ਲੈਂਦੇ ਆ ਔਰ ਫਿਰ ਕਹਿੰਦੇ ਕੁਛ ਨਹੀਂ ਹੈਗਾ, ਤੂੰ ਦਵਾਈ ਖਾ, ਠੀਕ ਹੋ ਜਾਣਾ।
तो फिर आपकी मतलब हम यही तो समझा सकते हैं, तो स्ट्रेस कम लेना चाहिए।
ਹਾਂ।
तो स्ट्रेस की मतलब
ਅੱਛਾ, ਸਿੰਪਟਮਸ ਕਿਹੜੇ ਇਗਨੋਰ ਨਹੀਂ ਕਰਨੇ ਚਾਹੀਦੇ?
देखो कि वार्निंग सिम्टम्स तो बहुत होता है कि मतलब इसलिए इसलिए कि मैं हार्ट, जो आज का वर्ल्ड हार्ट थीम यही है कि मतलब don't miss the beat. इसका मतलब यही है जो प्रोएक्टिव रहना चाहिए हमें हर चीज़ पे, कोई भी वार्निंग सिम्टम्स हो कि मतलब रेगुलर हार्ट शेड्यूल,
ਨਹੀਂ, ਵਾਰਨਿੰਗ ਸਿੰਪਟਮ ਸੱਚ ਹੈ, ਸੱਚ ਹੈ, ਕਿਹੜਾ ਕਿਹੜਾ ਆਪਾਂ ਜਿਹਨੂੰ ਇਗਨੋਰ ਕਰਨਾ ਹੀ ਨਹੀਂ ਹੈ?
कोई भी कोई भी माड़ा मोटा चेस्ट पेन हो कि मतलब बंदे को, और कि मतलब बार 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 बर्निंग सेंसेशन में हो कि मतलब लोग कहते हैं कि बर्निंग सेंसेशन हो गया तो बस ये यार गैस्ट्राइटिस है, छोड़ दो, तो ऐसे नहीं कि मतलब एज जब फोर्टी इयर्स फिफ्टी इयर्स के बाद जब एज हो जाता है तो आप रेगुलर हार्ट चेकअप करना ज़रूरी होता है।
ਹੂੰ
और उसके बाद जब चलते फिरते तभी बंदे को थोड़ा सा भी चेस्ट पेन हो जाता है, थोड़ा दूर चल के बोलता है नहीं मेरे को छाती में दर्द हो गया, मैं थोड़ा देर रुक जाता हूँ फिर दोबारा चल पड़ता हूँ, तो
ਪਰ ਡਿਫਰੈਂਸ਼ੀਏਟ ਕਿਵੇਂ ਕਰੇ? ਮਤਲਬ ਕੋਈ ਸਾਹ ਦੀ ਬਿਮਾਰੀ ਹੈ, ਐਸਥਮੈਟਿਕ ਹੈ ਜਾਂ ਐਸਿਡ ਹੈ,
तो इसीलिए आपको डॉक्टर के पास आना चाहिए। तो कि खुद ही आप डिफ्रेंशिएट करने लग जाओगे तो फिर प्रॉब्लम बढ़ जाएगा, फिर आप लैंड करोगे हॉस्पिटल में।
ਡਾਕਟਰ ਅੰਡਰਲਾਈਨ ਕਰੇਗਾ ਪ੍ਰੋਬਲਮ ਕੀ ਹੈ।
हाँ ऑब्वियसली कि मतलब कि देखो हर चीज़ के लिए हर बंदा बना, अब अब मैं जाके कारपेंटर का काम तो नहीं कर सकता, ठीक है, सीधी सी बात है, तो पता तो होना चाहिए हर बंदे को। तो तो क्या कि मतलब किस सिम्टम्स को लेके एटलीस्ट कि मतलब चलो आप हम हॉस्पिटल में नहीं पहुंच सकते, आसपास वाला जो डॉक्टर के पास जाके एटलीस्ट ई सी जी करा के तो देखना चाहिए। हर सिम्टम्स को तो आप मना तो नहीं करना चाहिए, ठीक है।
ਹਾਂ ਜੀ ਜੀ ਹੂੰ
ई सी जी हर जगह अवेलेबल है, तो ये आप कि मतलब स्टार्टिंग स्टेज में इस प्रॉब्लम को आप आइडेंटिफाई कर लोगे तो मतलब ज़्यादा आपको प्रॉब्लम होने से पहले आप बच सकते हो।
ਜੀ ਜੀ ਜਾਂ ਫਿਰ ਐਕਸਰਸਾਈਜ਼ ਸ਼ੁਰੂ ਕਰ ਦਿਓ, ਫੋਰਟੀ ਤੋਂ ਪਹਿਲਾਂ ਸ਼ੁਰੂ ਕਰ ਦਿਓ।
रेगुलर एक्सरसाइज तो करना चाहिए। हाँ रियली इस ये मतलब आजकल के जो प्रेजेंट ज़माने में तो आपको एक्सरसाइज और डाइट डाइट और स्ट्रेस कम रखना बहुत ज़रूरी है, ठीक है।
ਹੂੰ ਅੱਛਾ, ਇੱਕ ਗੱਲ ਬਹੁਤ ਜ਼ਰੂਰੀ ਹੈ, ਅੱਜ ਵੀ ਇੱਥੇ ਮੈਨੂੰ ਕੁਝ ਲੋਕ ਮਿਲੇ, ਉਹ ਕਹਿੰਦੇ ਸਵੇਰੇ ਜਿਮ, ਸ਼ਾਮ ਨੂੰ ਜਿੰਨ, ਤਾਂ ਉਹ ਕਿੰਨਾ ਕੁ ਜਿੰਨ ਕਿੰਨਾ ਕੁ ਲੈ ਸਕਦੇ ਆ?
हाँ जिन तो इसके बारे में तो मैं कमेंट नहीं करना चाहता हूँ, ठीक है, बीइंग ए डॉक्टर तो एडवाइस नहीं करना चाहिए।
ਚਲੋ, ਜਿਨ੍ਹਾਂ ਨੂੰ ਹੁਣ ਆਦਤ ਪੈ ਚੁੱਕੀ ਹੈ, ਹੈਬਿਟ ਬਣ ਗਈ ਹੈ, ਹੈਬਿਟ ਡਿਵੈਲਪ ਹੋ ਗਈ ਹੈ।
नो, इसको बंद कर दो, यही बोल सकता हूँ। और डॉक्टर सर सर से सर से पूछ सकते
ਸਰ, ਕਿੰਨੀ ਕਿੰਨ ਕਿੰਨੀ ਮਾਤਰਾ 'ਚ ਘੱਟ ਤੋਂ ਘੱਟ ਲੈ ਸਕਦੇ ਆ?
ਦੇਖੋ, ਵੈਸੇ ਤਾਂ ਅਵੋਇਡ ਹੀ ਕਰਨੀ ਚਾਹੀਦੀ ਹੈ ਡਰਿੰਕ, ਬਟ ਹਾਂ, ਜਿਨ੍ਹਾਂ ਨੂੰ ਆਦਤ ਪੈ ਚੁੱਕੀ ਹੈ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਘਟਾ ਕੇ ਟੂ ਡਰਿੰਕਸ ਅ ਡੇ ਤੱਕ ਲੈ ਕੇ ਆਉਣਾ ਚਾਹੀਦਾ ਹੈ। ਹਾਲਾਂਕਿ ਟੂ ਡਰਿੰਕਸ ਤੋਂ ਵੀ ਵੈਸੇ ਉਹਨੂੰ ਜ਼ੀਰੋ ਤੱਕ ਹੀ ਲੈ ਕੇ ਆਉਣਾ ਚਾਹੀਦਾ।
ਟੂ ਡਰਿੰਕਸ ਕਿੰਨਾ, ਅੱਸੀ ਐਮ ਐਲ, ਨੱਬੇ ਐਮ ਐਲ ਕੇ
ਟੂ ਡਰਿੰਕਸ ਨੋ, ਥਰਟੀ ਐਮ ਐਲ ਜੋ ਸਟੈਂਡਰਡ ਸਟੈਂਡਰਡ ਹੈ ਉਹ ਥਰਟੀ ਐਮ ਐਲ ਹੈ, ਤਾਂ ਸੱਠ ਐਮ ਐਲ ਤੋਂ ਜ਼ਿਆਦਾ ਤਾਂ ਬਹੁਤ ਜ਼ਿਆਦਾ ਹਾਨੀਕਾਰਕ ਹੈ ਅਤੇ ਬੇਸ਼ੱਕ ਸਾਨੂੰ ਜ਼ੀਰੋ ਤੱਕ ਹੀ ਲੈ ਕੇ ਆਉਣਾ ਚਾਹੀਦਾ ਇਸ ਚੀਜ਼ ਨੂੰ।
ਤੀਹ? ਮਤਲਬ ਤੀਹ ਐਮ ਐਲ ਪੈਗ ਨੂੰ ਚੂਸ ਚੂਸ ਕੇ ਪੀਣਾ, ਫਿਰ ਹੌਲੀ ਹੌਲੀ ਆਦਤ ਘਟੇਗੀ।
ਹਾਂਜੀ
ਜੀ ਸਰ, ਇੱਕ ਇਹਨਾਂ ਦੋਨਾਂ ਨੇ ਕਿਹਾ ਕਿ ਸਟ੍ਰੈਸ ਘਟਾਓ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇੱਕ ਨਾ ਸਟ੍ਰੈਸ ਪੇਸ਼ੈਂਟ ਨੂੰ ਉਦੋਂ ਵੀ ਆਉਂਦਾ ਜਦੋਂ ਵੱਡੇ ਹਸਪਤਾਲ ਚ ਆਉਂਦਾ ਕਿ ਬਿੱਲ ਵੱਡਾ ਨਾ ਬਣ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਸਰ।
सर, लास्ट ईयर भी हम लोगों ने एक ये कन्वर्सेशन किया था। सो मेरे हिसाब से, और मैं सारे जनता को ये मैसेज कन्वे करना चाहूँगा कि बिल्डिंग देख के जज ना करें कि ये अस्पताल महंगा है।
ਹੂੰ
हमारे जो प्राइसेस हैं बहुत रीज़नेबल हैं। आप आके अपना हेल्थ चेकअप करा सकते हैं और बहुत ही I mean reasonable price पे, बहुत सस्ते रेट पे आ, हम यहाँ पे ट्रीटमेंट करते हैं।
ਹੂੰ
और हम बहुत सारे लोगों को ऐसे भी ट्रीट करते हैं जिनके पास I mean affordability का इशू होता है, उनको भी हम सरकारी रेट पे कई बार हम उनको सोशल सर्विस करते हैं, उनको हम बहुत सारे डिस्काउंट्स भी ऑफ़र कर देते हैं, जस्ट कि उनके पास वो फाइनेंशियली वो वाइबल नहीं है वो सब चीज़ कराना।
ਸੋਸ਼ਲ ਸਰਵਿਸ।
सो, हम मतलब मैं ये नहीं कहूँगा कि पेशेंट जस्ट ये बिल्डिंग देख के पहले डिसाइड कर लें कि ये बहुत महंगा अस्पताल है, ऐसा बिल्कुल नहीं है। और दोनों डॉक्टर साहब जो हैं यहाँ पे हैं और ये लोग वाउच करेंगे इसके लिए कि हमारा हॉस्पिटल महंगा नहीं है। ये एक परसेप्शन बना हुआ है लोगों के बीच में, इसको हमें चेंज करना है।
ਹੂੰ ਸਹੀ ਗੱਲ ਹੈ। ਤੇ ਡਾਕਟਰ ਸਾਹਿਬ, ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਸੋਸ਼ਲ ਸਰਵਿਸ ਵੀ ਤੁਸੀਂ ਨਾਲ ਦੀ ਨਾਲ ਕਰ ਦਿੰਦੇ ਆ, ਪਰ ਕਿਤੇ ਫ੍ਰੀ ਚੈੱਕਅਪਸ ਦਾ ਵੀ ਤੁਸੀਂ ਸੈਮੀਨਾਰ ਵਗੈਰਾ ਲਗਾਉਂਦੇ ਆ?
जी सर। सर हम आ, महीने में बीस से पच्चीस हेल्थ कैंप करते हैं अक्रॉस नवांशहर।
ਵੀਹ ਤੋਂ ਪੱਚੀ।
जी सर।
ਹੂੰ
सो हर रोज़ हमारे पास एक डेडिकेटेड टीम है जो कि पिंडों में जाती है, गांव में जाती है, वहाँ पे लोगों के साथ सरपंच जितने हैं उनके साथ हमारा कोलैबोरेशन है, उनके साथ हम हर रोज़ कहीं ना कहीं
ਤੇ ਫਿਰ ਤੁਹਾਡੇ ਸਪੈਸ਼ਲਿਸਟ ਜਾਂਦੇ ਨੇ ਉੱਥੇ ਸੈਮੀਨਾਰਸ?
हमारे मेडिकल ऑफिसर्स जाते हैं और स्पेशलिस्ट का भी कैंप होता है महीने में चार बार। सो, जो हमारे मेडिकल ऑफिसर्स डेली बेसिस पे वहाँ पे जो स्क्रीन करते हैं, वहाँ से जो पेशेंट यहाँ आते हैं उनका हम ई सी जी इको भी उसमें हम fifty to fifty percent approx discount हम उसमें देते हैं। कुछ केसेस में हम बिल्कुल फ्री ऑफ कॉस्ट देते हैं।
ਮਤਲਬ ਵੈਰੀਫਾਈ ਕਰਨਾ ਵੀ ਜ਼ਰੂਰੀ ਹੈ ਕਿ ਐਕਚੁਅਲੀ ਨੀਡੀ ਹੈ ਕਿ ਨਹੀਂ ਆ, ਤਾਂ ਹੀ ਤੁਸੀਂ ਵੀ ਜਿਹੜਾ ਵੇਵ ਆਫ ਕਰੋਗੇ ਨਾ।
जी बिल्कुल बिल्कुल बिल्कुल, हाँ बिल्कुल सर।
ਜੀ।
सो वहाँ पे हम I mean social service हम बहुत कर रहे हैं, हर रोज़ हमारे यहाँ पे कुछ ना कुछ एक्टिविटीज़ हो रही हैं।
ਹੂੰ ਚਲੋ, ਤੁਹਾਡੀ ਪੂਰੀ ਟੀਮ ਦੀ ਸ਼ਲਾਘਾ ਬਣਦੀ ਹੈ, ਕਿਉਂਕਿ ਹੰਡਰਡ ਪਲੱਸ ਕੰਟਰੀਜ਼ ਔਰ ਕਰੀਏ ਕਿ ਮਿਲੀਅਨਸ ਪੀਪਲ ਜਿਹੜੇ ਅੱਜ ਆ, ਮਿਲੀਅਨਸ ਲੋਕ ਜਿਹੜੇ ਅੱਜ ਆ, ਉਹ ਵਰਲਡ ਹਾਰਟ ਡੇ ਸੈਲੀਬ੍ਰੇਟ ਕਰਦੇ, ਲੇਕਿਨ ਆਪਣੇ ਜ਼ਿਲ੍ਹੇ 'ਚ ਲਿਵਾਸਾ ਕਰਦਾ ਔਰ ਪਿਛਲੇ ਲੰਬੇ ਸਮੇਂ ਤੋਂ ਲਿਵਾਸਾ ਜਿਹੜਾ ਆ ਪ੍ਰੀਵੈਂਟਿਵ ਮੈਜਰਸ ਕੀ ਲਏ ਜਾ ਸਕਦੇ, ਉਹਦੇ ਬਾਰੇ ਲੋਕਾਂ ਨੂੰ ਜਾਗਰਤ ਕਰਦਾ, ਐਨਕਰੇਜ ਕਰਦਾ, ਤਾਂ ਜੋ ਤੁਸੀਂ ਆਪਣੇ ਹਾਰਟ ਨੂੰ ਤੰਦਰੁਸਤ ਰੱਖੋ, ਕਿਉਂਕਿ ਤੁਹਾਡਾ ਦਿਲ ਤੰਦਰੁਸਤ ਹੈ ਤੁਹਾਡਾ ਤਾਂ ਤੁਹਾਡਾ ਪੂਰਾ ਸਰੀਰ ਤੰਦਰੁਸਤ ਰਹਿੰਦਾ। ਆਖਿਰ 'ਚ ਕੁਝ ਕਹਿਣਾ ਚਾਹੋਗੇ?
सर मैं यही कहना चाहूँगा कि हम सबको अपना लाइफ स्टाइल जो है वो चेंज करना चाहिए, जैसे हमारे दोनों डॉक्टर साहब ने बोला। और मैं एक अपना एग्जांपल देना चाहूँगा कि मैं लास्ट ईयर तक सुबह से लेकर शाम तक कम से कम दस कप चाय पीता था, जो कि मैंने बिल्कुल छोड़ दिया है।
ਹੂੰ
मुझे एक कप भी चाय नहीं पीता हूँ, सिर्फ ग्रीन टी या फिर ब्लैक टी पीता हूँ।
ਇੱਕ ਵੀ ਨਹੀਂ ਪੀਂਦੇ ਹੁਣ?
ऐसे
ਤੁਸੀਂ ਅਮੀਰ ਆ ਨਾ, ਗ੍ਰੀਨ ਤੇ ਬਲੈਕ ਲੈ ਸਕਦੇ।
सर मैं अमीर नहीं हूँ, जस्ट कि आपका अपने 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 आप को फिट रखना बहुत ज़रूरी है।
ਹੂੰ
और लास्ट ईयर जब मैंने आपसे बात किया था तो मैंने कहा था कि मैं बहुत कोशिश करता हूँ कि मैं अपने आप को फिट रखूँ, वेट कंट्रोल करूँ, जो कि मैंने लास्ट वन ईयर में आठ से नौ किलो वेट कम किया अपना।
ਚਾਹੇ ਛੋੜੋ। ਹੂੰ ਚਿਹਰੇ ਤੇ ਤੁਹਾਡੇ ਰੌਣਕ ਵੀ ਆ ਗਈ ਹੈ।
Sir thank you sir.
ਜੀ ਸਰ, ਤੁਸੀਂ ਆਪਣੇ ਵਿੱਚ ਕੀ ਮਤਲਬ ਚੇਂਜ ਲਿਆਂਦੀ ਹੈ ਜੀ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ?
ਪਿਛਲੇ ਸਾਲ ਤੋਂ ਲੈ ਕੇ ਮੈਂ ਵੀ, ਜਿੱਦਾਂ ਕਿ ਸਰ ਨੇ ਦੱਸਿਆ, ਆਪਾਂ ਵੈਸੇ ਤਾਂ ਡਾਈਟ ਲਈ ਤਾਂ ਸਾਨੂੰ ਪਤਾ ਹੀ ਹੈ, ਲੇਕਿਨ ਕਈ ਵਾਰੀ ਫੋਲੋ ਨਹੀਂ ਹੁੰਦਾ। ਉਹ ਵੱਧ ਤੋਂ ਵੱਧ ਆਪਣੀ ਡਾਈਟ ਦੇ ਵਿੱਚ ਹੁਣ ਫੋਲੋ ਕਰਨਾ ਸਟਾਰਟ ਕੀਤਾ। ਅਤੇ ਦੂਜਾ ਐਕਸਰਸਾਈਜ਼ ਵੀ ਹੁਣ ਰੈਗੂਲਰ, ਮੈਂ ਵੀ ਜਿਮ ਜਿਮ ਤਾਂ ਚਲੋ ਜੁਆਇਨ ਕੀਤਾ ਸੀ ਲਾਸਟ ਈਅਰ ਵੀ, ਲੇਕਿਨ ਕਈ ਵਾਰੀ ਕੰਮ ਕਰਕੇ ਨਹੀਂ ਕਈ ਵਾਰੀ ਪਹੁੰਚ ਹੁੰਦਾ ਸੀ, ਲੇਕਿਨ ਹੁਣ ਜ਼ਿਆਦਾ ਤੋਂ ਜ਼ਿਆਦਾ ਟਾਈਮ 'ਤੇ ਜਾਣਾ ਸਟਾਰਟ ਕੀਤਾ।
ਮਤਲਬ ਆਪਣੀ ਬਾਡੀ ਨੂੰ ਸਮਾਂ ਦੇਣਾ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ, ਥੋੜ੍ਹਾ ਮਤਲਬ ਜਿੰਨਾ ਹੋ ਸਕਦਾ ਆਪਣੇ ਵੱਲੋਂ ਮੈਕਸੀਮਮ ਟੂ ਮੈਕਸੀਮਮ ਉਨਾ ਮਾਰਨਿੰਗ ਡੇਲੀ ਜਿਮ ਜਾਈਦਾ ਹੈ ਹੁਣ।
ਜੀ ਜੀ ਡਾਕਟਰ ਆਨੰਦ ਜੀ, ਲਾਸਟ ਮੈਂ ਵੀ ਇਹ ਕਹਿਣਾ ਚਾਹੁੰਦਾ, ਡਾਕਟਰ ਆਨੰਦ ਤੋਂ ਹੀ ਸਿੱਖਿਆ, ਕਹਿੰਦੇ ਕਿ ਦਿਲ ਨਹੀਂ ਹਾਰਨਾ, ਦਿਲ ਹਾਰ ਗਿਆ ਤਾਂ ਸਭ ਕੁਝ ਹਾਰ ਜਾਣਾ, ਦਿਲ ਨੂੰ ਸਟਰੋਂਗ ਰੱਖਣਾ।
नहीं नहीं, किसी चीज़ के लिए नहीं आना और हाँ हाँ नहीं, बस बेसिकली पंच लाइन यही होगा आज का दिन।
ਤੁਸੀਂ ਕੋਈ ਮੈਸੇਜ?
वैसे हर साल अब जो हार्ट डे का थीम बदलता रहता है, बट बेसिकली कि मतलब your daily habits जो है, it always affects your health. तो इसलिए आपको डेली हैबिट्स में यही है आपका कि मतलब रेगुलर एक्टिविटी, अच्छी डाइट और एक स्ट्रेस, ये मैनेजमेंट करना आना चाहिए। That is what.
ਹਾਂ, ਤੁਹਾਨੂੰ ਆਪਣੀ ਬਾਡੀ ਨੂੰ ਆਪ ਮੈਨੇਜ ਕਰਨਾ ਆਉਣਾ ਚਾਹੀਦਾ।
हाँ, बस यही बोलना चाहिए।
ਤੁਸੀਂ ਆਪਣੀ ਬਾਡੀ ਦੇ ਆਪ ਪਹਿਲਾ ਡਾਕਟਰ ਹੋ, ਤੁਹਾਡੀ ਬਾਡੀ ਤੁਹਾਨੂੰ ਪਹਿਲਾਂ ਦੱਸਦੀ ਹੈ ਕਿ ਕੀ ਕਮੀ ਪੇਸ਼ੀ ਆ ਰਹੀ ਹੈ।
हम्म तो फिर तो फिर इसको आप समझना चाहिए और कि मतलब जैसे भी होगा कि हर बंदे, हम सारे मतलब पेशेंट्स को हम काउंसिल करते हैं, बट हमारी लाइफ में भी कि मतलब बहुत कुछ चीज़ें होते हैं, कुछ फॉलो नहीं कर पाते, बट हम कि मतलब जितना होगा कि मतलब हफ्ते में एटलीस्ट पाँच दिन तो आप निकाल सकते हैं अपने लिए। तो फिर कि रेगुलर एक्सरसाइज करने लिए और डाइट के बारे में तो आपको पता होना चाहिए क्या खाना क्या नहीं खाना। एटलीस्ट नहीं पता है तो और हॉस्पिटल में डाइटिशियंस तो होता है, एटलीस्ट जाके उनसे सलाह तो लेना चाहिए।
ਬਾਕੀ don't miss the beat, don't miss the beat and ਹਰ ਰੋਜ਼ ਨਾ ਕਰੋ ਫੂਡ ਨੂੰ ਚੀਟ।
Don't miss the beat. Don't.
ਤੇ ਸਰ, ਟੈਗ ਲਾਈਨ ਤੁਸੀਂ ਜਾਂਦੇ ਜਾਂਦੇ ਲਾਈਕ ਸਰ।
ਸਾਡੇ ਨਾਲ ਦਿਲ ਦੀ ਸਿਹਤ ਨਿਹਾਲ, ਦਿਲ ਦੀ ਸਿਹਤ ਨਿਹਾਲ।
ਹਾਂ, ਸਾਡੇ ਨਾਲ। ਠੀਕ ਹੈ ਜੀ, thank you.